ਕਾਨੂੰਨੀ ਮਾਈਨਿੰਗ ਕਰਨ ਵਾਲਿਆਂ ਨੂੰ ਫੜਨ ਦੇ ਲਈ ਪਹੁੰਚੀ ਤਾਂ ਟਰੈਕਟਰ ਸਵਾਰ ਵਿਅਕਤੀ ਉੱਤੇ ਉਸਦੇ ਸਾਥੀਆਂ ਨੇ ਪੁਲਿਸ ਤੇ ਹੀ ਹਮਲਾ ਕਰ ਦਿੱਤਾ। ਕੁਝ ਔਰਤਾਂ ਦੇ ਵੱਲੋਂ ਵੀ ਹਮਲਾ ਕੀਤਾ ਗਿਆ ਹੈ। ਇਸ ਤੋਂ ਬਾਅਦ ਕਾਫੀ ਹੰਗਾਮਾ ਹੋਇਆ। ਉਹਨਾਂ ਨੂੰ ਗ੍ਰਿਫਤਾਰ ਕਰਕੇ ਸਦਰ ਥਾਣੇ ਲਿਆਇਆ ਗਿਆ ਹੈ, ਜਿੱਥੇ ਕਿ ਉਕਤ ਲੋਕਾਂ ਦੇ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਦੱਸ ਦਈਏ ਕਿ ਡੀਐਸਪੀ ਪਲਵਿੰਦਰ ਸਿੰਘ ਨੇ ਕਿਹਾ ਹੈ ਕਿ Special Branch ਦੀ ਟੀਮ ਜਿਹੜੀ ਹੈ ਉਹ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਕਰ ਰਹੀ ਸੀ। ਉਕਤ ਵਿਅਕਤੀ ਨੇ ਆਪਣੇ ਸਾਥੀਆਂ ਨੂੰ ਬੁਲਾਇਆ ਅਤੇ ਪੁਲਿਸ ਤੇ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਉਹ ਐਸਐਸਪੀ ਸਾਹਿਬ Hoshiarpur ਜੀ ਵੱਲੋਂ ਮਾਈਨਿੰਗ ਜਿਹੜੀ ਨਜਾਇਜ਼ ਹੋ ਰਹੀ ਹੈ, ਉਹਨੂੰ ਰੋਕਥਾਮ ਲਈ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਹਨ, ਜਿਹਦੇ ਵਿੱਚ ਥਾਣੇ ਤੋਂ ਵੀ ਟੀਮਾਂ ਬਣੀਆਂ ਤੇ Special Branch ਜਿਹੜੀ ਹੁੰਦੀ ਆ ਸਾਡੇ ਜ਼ਿਲ੍ਹੇ ਦੀ, ਉਹਨਾਂ ਦੀਆਂ ਜਿਹੜੀਆਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ। ਇਸੇ ਮੁਤਲਕ ਜਿਹੜਾ ਹੈਗਾ ਆ, Special Branch ਦੀ ਟੀਮ ਬਜਵਾੜਾ ਤੋਂ ਜਦੋਂ ਆ ਰਹੀ ਸੀਗੀ ਤੇ ਇੱਕ ਟਰਾਲੀ ਜਿਹੜੀ ਹੈਗੀ ਰੇਤਾ ਦੀ ਉਹਨਾਂ ਨੇ ਜਾਂਦੇ ਦੇਖੀ ਤੇ ਜਿਹਨੂੰ ਰੋਕ ਕੇ ਚੈੱਕ ਕੀਤਾ ਤੇ ਉਹ ਇਲੀਗਲ ਮਾਈਨਿੰਗ ਕਰਕੇ ਜਿਹੜਾ ਹੈਗਾ ਰੇਤਾ ਲੈ ਕੇ ਉਹ ਆ ਰਿਹਾ ਸੀਗਾ। ਤੇ ਉਹਨੂੰ ਜਦੋਂ ਥਾਣੇ ਜਾਣ ਵਾਸਤੇ ਲਿਆਉਣ ਲੱਗੇ ਤਾਂ ਉਹਨੇ ਆਪਣਾ ਫੋਨ ਕਰਕੇ ਆਪਣੇ ਪਰਿਵਾਰਕ ਮੈਂਬਰ ਤੇ ਹੋਰ ਸਾਡੇ ਜਿਹੜੇ ਯਾਰ ਦੋਸਤ ਉੱਥੇ ਮੌਕੇ ਤੇ ਬੁਲਾ ਲਏ, ਜਿਨ੍ਹਾਂ ਨੇ ਜਿਹੜਾ ਹੈਗਾ ਆ ਪੁਲਿਸ ਮੁਲਾਜ਼ਮ ਜਿਹੜੇ ਸੀਗੇ ਉਹਨਾਂ ਨਾਲ ਹੱਥੋਂ ਪਾਈ ਕੀਤੀ ਤੇ ਉਹਨਾਂ ਦੇ ਨਾਲ ਜਿਹੜਾ ਹੈਗਾ ਆ ਮਿਸਬਿਹੇਵ ਕੀਤਾ, ਜਿਸ ਸੰਬੰਧੀ ਜਿਹੜਾ ਆ ਅਸੀਂ ਥਾਣਾ ਸਦਰ ਵਿਖੇ ਮੁਕੱਦਮਾ ਦਰਜ ਕੀਤਾ ਆ ਤਿੰਨ ਸੌ ਚੁਰੰਜਾ ਤਿੰਨ ਸੌ ਚੁਰੰਜਾ ਇੱਕ ਸੌ ਛਿਆਸੀ ਤੇ ਮਾਈਨਿੰਗ ਐਕਟ ਦੇ ਤਹਿਤ, ਤੇ ਇੱਕ ਜਿਹੜਾ ਦੋਸ਼ੀ ਅਰੈਸਟ ਕਰ ਲਿਆ ਆ ਤੇ ਬਾਕੀ ਜਿਹੜੇ ਹੈਗੇ।